ਹਾਂਜੀ ਕਿਸਾਨ ਭਰਾਵੋ, Bhullar Dairy Farm YouTube channel ਤੇ Bhullar Dairy Farm page, Facebook page ਦੇ ਉੱਪਰ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸੈਲਜ ਵਾਲੀ ਮੱਕੀ ਬਾਰੇ। ਦੋਸਤੋ, ਆਪਾਂ ਜਦੋਂ ਆਪਾਂ ਸਭ ਤੋਂ ਪਹਿਲਾਂ ਤਾਂ ਵੀਰੇ ਮੈਂ ਦੋ ਹਜ਼ਾਰ ਚੌਦਾਂ ਤੋਂ ਸਟਾਰਟ ਕੀਤਾ ਇਹ ਮੱਕੀ ਬੀਜਣੀ, ਅਠਾਰਾਂ ਚੁਤਾਲੀ ਬੀਜਦੇ ਹਾਂ ਪੈਨਰ ਦੀ ਆਏ ਸਾਲ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਆਪਾਂ ਬੀਜਦੇ ਹਾਂ, ਉਦੋਂ ਬੀਜ ਵੇਲੇ ਥੋੜ੍ਹਾ ਜਿਹਾ ਕਿਰਸ ਘੱਟ ਕਰਿਆ ਕਰੋ ਵੀਰੇ। ਤੁਸੀਂ ਗੇਤੇ ਪੈਨਰ ਦੇ ਅਠਾਰਾਂ ਚੁਤਾਲੀ ਜ਼ਰੂਰ ਲੈ ਲਿਆ ਕਰੋ, ਕਿਉਂਕਿ ਬੀਜ ਤਾਂ ਮਾਰਕੀਟ 'ਚ ਹੋਰ ਵੀ ਬਥੇਰੇ ਆਉਂਦੇ ਨੇ। ਆਪਾਂ ਨਾ ਕਿ ਅਠਾਰਾਂ ਚੁਤਾਲੀ ਨੂੰ ਪ੍ਰਮੋਟ ਕਰ ਰਹੇ ਹਾਂ, ਸਿਰਫ ਕੀ ਆਪਾਂ ਨੂੰ ਕਾਫੀ ਸਾਲਾਂ ਤੋਂ ਬੀਜਦੇ ਆ ਰਹੇ ਹਾਂ, ਤਾਂ ਉਹ ਆਪਾਂ ਤੁਹਾਨੂੰ ਹਰ ਇੱਕ ਸਾਲ ਦਾ ਤਜਰਬੇ ਦੇ ਨਾਲ ਹੀ ਦੱਸ ਰਹੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ, ਤਕਰੀਬਨ ਨੌ ਦਸ ਫੁੱਟ ਤੋਂ ਉੱਤੇ ਕੱਦ ਆ ਮੱਕੀ ਦਾ। ਇਹਦਾ ਮੱਥਿਆਂ ਦੇ ਥੋੜ੍ਹੀ ਜਿਹੀ ਡਾਊਨ ਆ, ਕਿਉਂਕਿ ਮੱਥਿਆਂ ਦੇ ਉੱਤੇ ਪਾਣੀ ਚੜ੍ਹਨ ਦੇ ਕਾਰਨ ਡਾਊਨ ਹੋ ਜਾਂਦੀ ਆ। ਤੇ ਤੁਸੀਂ ਮੱਕੀ ਦੀਆਂ ਛੱਲੀਆਂ ਦੇਖ ਸਕਦੇ ਹੋ, ਦੇਖੋ ਹਰ ਇੱਕ ਟਾਂਡੇ ਦੇ ਉੱਤੇ ਦੋ ਦੋ ਲੱਗੀਆਂ ਹੋਈਆਂ ਨੇ ਛੱਲੀਆਂ, ਤੇ ਟਾਂਡਾ ਵੀ ਤੁਸੀਂ ਗਰੋਥ ਦੇਖ ਸਕਦੇ ਹੋ ਪੂਰਾ। ਦੋਸਤੋ, ਇੱਕ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਦੋਸਤੋ ਕਿ ਜਦੋਂ ਆਪਾਂ ਮੱਕੀ ਬੀਜ ਤਾਂ ਜ਼ਰੂਰ ਲੈਂਦੇ ਹਾਂ, ਤਾਂ ਅਚਾਰ ਪਾਉਣ ਵੇਲੇ ਆਪਾਂ ਥੋੜ੍ਹੀ ਜਿਹੀ ਕਾਹਲੀ ਕਰ ਜਾਂਦੇ ਹਾਂ। ਇਹ ਬਾਈ ਜੀ ਆਪਾਂ ਵੀਹ ਤਰੀਕ ਨੂੰ ਬੀਜੀ ਸੀ ਤੇ ਬਾਈ ਤਰੀਕ ਨੂੰ ਆਪਾਂ ਨੇ ਪਾਣੀ ਲਾਇਆ ਸੀ, ਤਾਂ ਕਮ ਸੇ ਕਮ ਮੱਕੀ ਨੂੰ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਹੀ ਅਚਾਰ ਪਾਇਆ ਜਾਵੇ। ਤਾਂ ਉਸ ਤੋਂ ਪਹਿਲਾਂ ਅਸੀਂ ਪਾ ਤਾਂ ਜ਼ਰੂਰ ਲੈਂਦੇ ਹਾਂ, ਕਿਉਂਕਿ ਮੌਸਮ ਤੋਂ ਡਰਦੇ ਮਾਰੇ ਵੀ ਉਹ ਆ, ਉਹਦੇ ਵਿੱਚ ਕੀ ਆ, ਕੱਚਾਪਣ ਹੁੰਦਾ ਗਾ ਅਚਾਰ 'ਚ, ਤੇ ਛੱਲੀਆਂ 'ਚ ਵੀ ਜਿਹੜਾ ਦਾਣਾ ਹੁੰਦਾ ਗਾ ਉਹ ਪਿਚਕਦਾ ਗਾ। ਤੇ ਵੀਰੇ, ਜਦੋਂ ਆਪਾਂ ਇੰਨੀ ਮਿਹਨਤ ਕਰਦੇ ਹਾਂ ਤਾਂ ਪੰਜ ਚਾਰ ਦਿਨ ਹੋਰ ਲੇਟ ਹੋ ਸਕਦਾ ਗਾ, ਨਾ ਕਿ ਕੋਈ ਚਾਰ ਪੈਣ ਕੰਨੀਓ ਰਹੇ। ਦੋਸਤੋ, ਕਈ ਵੀਰਾਂ ਨੇ ਤਾਂ ਮੇਰੇ ਪਿੰਡ ਦੇ ਵਿੱਚ ਮੈਥੋਂ ਮਗਰੋਂ ਬੀਜੀ ਸੀ ਤਾਂ ਉਹਨਾਂ ਨੇ ਅਚਾਰ ਪਾ ਵੀ ਦਿੱਤਾ। ਤਾਂ ਉਹਦੇ ਵਿੱਚ ਫਿਰ ਆਪਾਂ ਪਸ਼ੂਆਂ ਦੀ ਗਲਤੀ ਕੱਢਣੀ ਸ਼ੁਰੂ ਕਰ ਦਿੰਦੇ ਹਾਂ ਵੀ ਪਸ਼ੂ ਰਹੇ ਨਹੀਂ ਜਾਂ ਹੋਆ ਅਚਾਰ ਮਾੜਾ ਪਸ਼ੂਆਂ ਵਾਸਤੇ। ਵੀਰੇ, ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ। ਜਦੋਂ ਆਪਾਂ ਲੋੜ ਤੋਂ ਵੱਧ ਕਿਸੇ ਵੀ ਚੀਜ਼ ਨੂੰ ਵਰਤੋਂ ਕਰਦੇ ਹਾਂ ਤਾਂ ਉਹ ਮਾੜੀ ਹੀ ਹੁੰਦੀ ਆ। ਤੇ ਇਹਦੇ ਵਿੱਚ ਜਦੋਂ ਆਪਾਂ ਕੱਚਾ ਅਚਾਰ ਪਾਵਾਂਗੇ, ਉੱਲੀ ਵੀ ਆਊਗੀ ਤੇ ਵਿੱਚ ਜੀ ਵੀ ਪੈਣਗੇ। ਤੇ ਇਸੇ ਕਰਕੇ ਵੀਰੋ, ਆਪਾਂ ਇਹਨੂੰ ਤਕਰੀਬਨ ਜਦੋਂ ਪਚਾਸੀ ਤੋਂ ਨੱਬੇ ਦਿਨਾਂ ਦੀ ਹੋਈ ਤਾਂ ਆਪਾਂ ਇਹਨੂੰ ਵੀਹ ਤਰੀਕ ਦੇ ਲਗਭਗ ਹੀ ਅਚਾਰ ਪਾਵਾਂਗੇ, ਅਠਾਰਾਂ ਜਾਂ ਉੱਨੀ ਦੇ ਵਿੱਚ ਹੀ ਅਚਾਰ ਪਾਵਾਂਗੇ।
ਵੀਰੇ, ਜਦੋਂ ਵੀ ਆਪਣਾ ਅਚਾਰ ਕਿਸੇ ਵੀ ਵੀਰ ਨੇ ਦੇਖਣਾ ਹੋਵੇ, ਹਲੇ ਵੀ ਆਪਣੇ ਕੋਲੇ ਮੱਕੀ ਦਾ ਪਿਛਲੇ ਸਾਲ ਵਾਲਾ ਸੈਲਜ ਪਿਆ ਗਾ। ਤਾਂ ਵੀਰੇ, ਜਿੰਨਾ ਚਿਰ ਆਪਣਾ ਮੱਕੀ ਦਾ ਅਚਾਰ ਸੁਨਹਿਰੀਪਣ ਨਹੀਂ ਮਾਰਦਾ, ਉਹ ਅਚਾਰ ਪਾਏ ਤੋਂ ਬਿਨਾਂ ਕੋਈ ਫਾਇਦਾ ਨਹੀਂ। ਕਈ ਵੀਰਾਂ ਦਾ ਤਾਂ ਆਪਾਂ ਅਚਾਰ ਪੱਟਦੇ ਹਾਂ ਤਾਂ ਉਹ ਲਾਸਟ ਦਮ ਤੱਕ ਹਰਾ ਹਰਾ ਪਾਣੀ ਹੀ ਦਿਖਾਈ ਦੇ ਜਾਂਦਾ ਗਾ। ਤਾਂ ਮੱਕੀ ਦਾ ਅਚਾਰ ਜੋ ਵੀ ਪਾਉਂਦੇ ਆ ਵੀਰ, ਥੋੜ੍ਹਾ ਜਿਹਾ ਬਰਦਾਸ਼ਤ ਦਾ ਮਾਦਾ ਜ਼ਰੂਰ ਰੱਖਿਆ ਕਰੋ, ਤਾਂ ਉਸੇ ਨੂੰ ਹੀ ਟਾਈਮ ਦੇ ਵਿੱਚ ਹੀ ਪਾਇਆ ਜਾਵੇ, ਤਾਂ ਗਲਤੀ ਨਾ ਕਰੋ ਵੀਰੋ। ਹਰ ਇੱਕ ਵਾਰ ਆਪਾਂ ਬਈ ਨਵੀਂ ਤੋਂ ਨਵੀਂ ਗਲਤੀ ਸਿੱਖਦੇ ਹਾਂ, ਤਾਂ ਉਹੀ ਵੀਰਾਂ ਨੂੰ ਜੋ ਵੀ ਆਪਣੇ ਅੱਗੇ ਗਲਤੀ ਆਉਂਦੀ ਆ ਤਾਂ ਉਹੀ ਆਪਾਂ ਵੀਡੀਓ ਦੇ ਸਾਹਮਣੇ ਕਰਦੇ ਹਾਂ। ਜਦੋਂ ਆਪਾਂ ਮੱਕੀ ਦਾ ਅਚਾਰ ਪਾ ਲੈਂਦੇ ਹਾਂ ਤਾਂ ਲਤੜਾਈ ਆਪਾਂ ਕਰਕੇ ਉਸੇ ਦਿਨ ਹੀ ਲਿਫਾਫਾ ਪਾ ਦਿੰਦੇ ਹਾਂ। ਇਹ ਵੀ ਨਹੀਂ ਕਰਨਾ ਵੀਰੋ। ਇਸ ਵਾਰ ਆਪਾਂ ਕੀ ਕਰਨਾਗਾ, ਜਦੋਂ ਅਚਾਰ ਅਚਾਰ ਪਾਤਾ ਤਾਂ ਦੂਸਰੇ ਦਿਨ ਫੇਰ ਉਹਦੀ ਲਤੜਾਈ ਕਰਾਂਗੇ। ਲਤੜਾਈ ਕਰਕੇ ਉਹਨੂੰ ਲੇਵਲ 'ਚ ਕਰਕੇ ਹੀ ਲਿਫਾਫਾ ਪਾ ਕੇ ਉੱਤੇ ਮਿੱਟੀ ਪਾਵਾਂਗੇ, ਕਿਉਂਕਿ ਉੱਪਰੋਂ ਵੀ ਅਚਾਰ ਗਲਣਾ ਸ਼ੁਰੂ ਹੋ ਜਾਂਦਾ ਗਾ। ਜਦੋਂ ਆਪਾਂ ਇੰਨੀ ਮਿਹਨਤ ਕਰਕੇ ਆਪਾਂ ਅਚਾਰ ਪਾਉਂਦੇ ਹਾਂ ਤਾਂ ਜਦੋਂ ਗਲਿਆ ਹੁੰਦਾ ਗਾ ਤਾਂ ਮਨ 'ਚ ਮਹਿਸੂਸ ਹੁੰਦਾ, ਯਾਰ ਕਮ ਸੇ ਕਮ ਜੇ ਆਪਣੇ ਤਿੰਨ ਕਿੱਲੇ ਦਾ ਅਚਾਰ ਪਾਉਂਦੇ ਹਾਂ ਤਾਂ ਉਹਦੇ ਵਿੱਚ ਆਪਾਂ ਤਕਰੀਬਨ ਦੋ ਤਿੰਨ ਟਰਾਲੀਆਂ ਅਚਾਰ ਦੀਆਂ ਖਰਾਬ ਹੋ ਜਾਣ ਤਾਂ ਮਨ ਨੂੰ ਬਹੁਤ ਦੁੱਖ ਜਿਹਾ ਲੱਗਦਾ। ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।